ਦੀ ਗੁਰਜੀ ਦਾ ਖਾਲਸਾ ਵਾਹੀ ਗੁਰਜੀ ਦੀ ਫਤਿਹ ਆਪ ਸਾਰਿਆਂ ਦਾ ਸਾਡੇ YouTube ਚੈਨਲ ਤੇ ਸਵਾਗਤ ਹੈ ਜੀ ਸੋ ਆਓ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸ਼ਬਦ ਸਿੱਖਾਂਗੇ ਤੇਰਾ ਕੀਆ ਮਿੱਠਾ ਲੱਗੈ ਹਰਨਾਮ ਪਦਾਰਥ ਨਾਨਕ ਮੰਗੈ ਇਹ ਸ਼ਬਦ ਤੁਸੀਂ ਤਨ ਤਨ ਸਾਇਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਵਾਸਤੇ ਵੀ ਕਰ ਸਕਦੇ ਹੋ ਇਸ ਸ਼ਬਦ ਨੂੰ ਆਪਾਂ ਪਹਿਲੇ ਗਾਲੇ ਤੋਂ C# ਤੋਂ ਆਪਾਂ ਇਹ ਸਬਦ ਨੂੰ ਸਿੱਖਾਂਗੇ ਇਹਦਾ ਸਕੇਲ ਹੈ ਜਿਹੜਾ ਜਿਆਦਾ ਉੱਚਾ ਨਹੀਂ ਹੈ ਕੁੜੀਆਂ ਵੀ ਇਸ ਸਕੇਲ ਤੇ ਮਤਲਬ ਗਾ ਸਕਦੀਆਂ ਹਨ ਸੋ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ ਪਹਿਲਾਂ ਮੈਂ ਆਪ ਜੀ ਨੂੰ ਸਥਾਈ ਦਾ ਗਾਇਨ ਕਰਕੇ ਦੱਸਾਂਗਾ ਉਸ ਤੋਂ ਬਾਅਦ ਆਪਾਂ ਹੌਲੀ-ਹੌਲੀ ਸਥਾਈ ਸਿੱਖਾਂਗੇ ਇਸ ਤੋਂ ਬਾਅਦ ਆਪਾਂ ਅੰਤਰੀ ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਇਹ ਸ਼ਬਦ ਹੈ ਜਿਹੜਾ ਇਹ ਕੈਰਵੇ ਤਾਲ ਦੇ ਵਿੱਚ ਹੈ ਚਲੰਤ ਕੈਰਵਾ ਤੇਰਾ ਕੀ नाम पदार्थ पांच शब्द भी स्थाई सीखिए जी तो शुरू करना है तेरा किया दोबारा फिर तेरा तेरा किया किया तेरा ਹਰ ਨਾਮ ਪਦਾ ਤੇ ਹਰ ਨਾਮ ਪਦਾ ਹਰ ਨਾਮ ਪਦਾਰਥ ਨਾਨਕ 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 ਮਾਣ ਕੇ ਇੱਥੇ ਥੋੜਾ ਜਿਹਾ ਤੇਜ਼ ਲਿਓਣਾ ਹਰ ਨਾਮ ਪਦ ये अपनी स्थाई उस तो बाद अंतर हर का नाम हृदय त्याई हर का ਸੰਗੀ ਸਾਥੀ ਸਗਲ ਤਰਾਈ ਸੰਗੀ ਸਾਥੀ ਸਗਲ ਤਰਾਈ ਦੁਬਾਰਾ ਦੇਖੋ ਹਰ ਕਾ ਨਾਮ ਹਰ ਕਾ ਨਾਮ ਕਾ ਨਾਮ ਹਿਰਦੇ ਨਿਤ ਧਾਈ ਹਿਰਦੇ ਨਿਤ ਧਾਈ ਸੰਗੀ ਸਾਥੀ ਸੰਗੀ ਸਾਥੀ ਦਵਰ ਦੇਖੋ Sangi sarti, sagle terrain. What's the word? Sagle terrain. Sangi sarti, sagle, sagle terrain. उथे मै लेना इधरों संगी सागल तरा सा तराई सागल तरा सा तरा उसो बात तेरा ਗੁਰ ਮੇਰੇ ਸੰਗ ਸਦਾ ਹੈ ਨਾਲੇ ਗੁਰ ਮੇਰੇ ਸੰਗ ਗੁਰ ਮੇਰੇ ਗੁਰ ਮੇਰੇ ਸੰਗ ਗੁਰ ਮੇਰੇ ਸੰਗ ಸදාහනල ಸදාහනල සිමරසිಿමරತස සිමරසිಿමරತස ವ සිමරසිಿර සිමරසිಿමරತස ते स सदा समाले सदा समाले सदा समाले तेरा किया मिठाला ਆਪਣਾ ਸ਼ਬਦ ਹੈ ਉਹ ਕੰਪਲੀਟ ਹੋ ਚੁੱਕਿਆ ਹੈ ਆਪ ਸਾਰਿਆਂ ਨੇ ਬਹੁਤ ਹੀ ਧਿਆਨ ਦੇ ਨਾਲ ਸ਼ਬਦ ਦੀ ਪ੍ਰੈਕਟਿਸ ਕਰਨੀ ਹੈ ਆਪ ਜਿਹੜੇ ਵੀ ਸ਼ਬਦ ਸਿੱਖਣਾ ਚਾਹੁੰਦੇ ਹੋ ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਆ ਕਰੋ ਜੀ ਵੀਡੀਓ ਨੂੰ ਸ਼ੇਅਰ ਜਰੂਰ ਕਰਿਆ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ